ਹੁਣ ਮੈਂ ਗੱਲ ਦੱਸਣ ਲੱਗਾ ਠੋਕ ਕੇ, ਜ਼ਿਆਦਾ ਨਹੀਂ ਬੋਲ ਹੁੰਦਾ, ਸੱਚ ਬੋਲਿਆ ਜਾਂਦਾ ਮੇਰੇ ਤੋਂ। ਜ਼ਿਆਦਾ ਕਿਉਂ ਬੋਲੂੰਗਾ? ਜਿਹੜੀ ਗੱਲ ਹੋਈ ਆ ਉਹੀ ਬੋਲੂੰਗਾ, ਜ਼ਿਆਦਾ ਕਿੱਥੋਂ ਬੋਲ ਦੂੰਗਾ ਮੈਂ? ਜਿਹੜੀਆਂ ਹੁਣ ਗੱਲਾਂ ਕਰੀਆਂ ਨੇ, ਇਹ ਹੋਈਆਂ ਨੇ, ਇਹ ਤੁਸੀਂ ਸੋਚ ਕੇ ਦੇਖਿਓ, ਕਿਤੇ ਨਾ ਕਿਤੇ ਘਰ ਜਾ ਕੇ ਬੈਠ ਕੇ ਇਕੱਲੇ ਸੋਚ ਕੇ ਦੇਖਿਓ, ਸਿੰਘੇ ਨੇ ਜੋ ਕਿਹਾ ਸੱਚ ਹੈ ਇਹ। ਜ਼ਿੰਦਗੀਆਂ ਊਂ ਹੀ ਨੜ ਤੇ ਬੈਠੇ ਲੋਕ ਬੇਵਕੂਫ। ਮੇਰੀ ਟੀਮ ਇੱਕ ਹਫ਼ਤੇ ਤੋਂ ਸੇਵਾ ਕਰ ਰਹੀ ਸੀ, ਮੈਂ ਕੋਈ ਪੋਸਟ ਨਹੀਂ ਪਾਈ, ਜਾਣ ਕੇ ਨਹੀਂ ਪਾਈ, ਮੈਂ ਪਾਈ ਨਹੀਂ। ਮੈਂ ਦਿਖਾਵੇ ਦਾ ਕਾਰਨ ਲਾਈ ਲੱਗ ਗਿਆ। ਜਦੋਂ ਇੱਕ ਬੰਦਾ ਕਮੈਂਟ ਕਰਦਾ, ਉਹਦੇ ਪਿੱਛੇ 10 ਬੰਦੇ ਲਾਈ ਲੱਗ ਨੇ, ਆਪਦੀ ਸੋਚ ਖਤਮ, ਡੈੱਡ। ਅਸੀਂ ਬਜਰੀ ਦੇ ਵੀ ਮੈਂ ਤੇ ਇੰਦਰ ਮੇਰਾ ਭਰਾ, ਆਪਾਂ ਦੋਨਾਂ ਨੇ ਲਾ ਕੇ ਮੋਢਿਆਂ ਨਾਲ ਚੱਕ ਕੇ ਅੱਗੇ ਲੈ ਕੇ ਗਏ। ਉਹ ਡਾਕਟਰਾਂ ਨੇ ਟੀਕਾ ਲਾਉਣਾ ਸੀ ਪਸ਼ੂਆਂ ਦੇ, ਉਹ ਨਾਲ ਲੈ ਕੇ ਜਾਣੇ ਜ਼ਰੂਰੀ ਸੀਗੇ। ਸਿਸਟਮ, ਫਿਲਮਾਂ, ਗਾਣੇ, ਕਿੰਨਾ ਕੁਝ ਕਰ ਲਿਆ। ਤੇ ਹੁਣ ਜੇ ਲੋੜ ਪਈ ਸਾਨੂੰ ਪੰਜਾਬ ਨਹੀਂ, ਜੇ ਆਪਾਂ ਨਹੀਂ ਖੜਦੇ ਤਾਂ ਫਿਰ ਲੱਖ ਦੀ ਲਾਹਨਤ ਆ ਸਾਡੇ ਪੰਜਾਬੀ ਹੋਣ ਤੇ। ਤੁਸੀਂ ਮੇਰੇ ਗਾਣੇ ਤੇ ਇੰਨੇ ਮਿਲੀਅਨ ਵਿਊ ਕਰਦੇ ਹੋ, ਇਹਦੇ ਸਾਰੀ ਮੈਂ ਡੋਨੇਸ਼ਨ ਕਰੂੰਗਾ। ਵਾਏ ਸਾਲਾ, ਹੁਣ ਮੇਰੀ ਜੇਬ 'ਚ ਪੈਸੇ ਹੈ ਨਹੀਂ, ਹੁਣ ਨਹੀਂ ਕਰ ਸਕਦਾ ਮੈਂ। ਇੱਦਾਂ ਤਾਂ ਮੈਂ ਕਹਿ ਦੂੰਗਾ ਯਾਰ ਮੈਨੂੰ 5 ਕਰੋੜ ਆਉਣ ਵਾਲਾ। ਤਾਂ ਮੈਨੂੰ ਇਹ ਤੋਂ ਸਿੱਖਣ ਨੂੰ ਇਹ ਮਿਲਿਆ ਕਿ ਯਾਰ ਵਾਹਿਗੁਰੂ ਨੇ ਕਿੱਡੀ ਮਿਹਰ ਕਰੀ ਆ ਸਾਡੇ ਤੇ, ਐਡਾ ਸਰੀਰ ਸੋਹਣਾ ਲਈ ਬੈਠੇ ਆ, ਗੱਲ ਕਰੀ ਜਾਂਦੇ, ਸਮਝਾ ਰਹੇ ਆ, ਸਮਝ ਰਹੇ ਆ, ਹੱਥ ਪੈਰ ਚੱਲ ਰਹੇ ਆ, ਜਿੱਧਰ ਨੂੰ ਦਿਲ ਕਰਦਾ ਹੱਥ ਹਿਲਾ ਲਈਦਾ। ਕਿੱਡੀ ਘੈਂਟ ਗੱਲਬਾਤ ਆ ਯਾਰ। ਬਸ ਤੁਹਾਨੂੰ ਫੋਕਸ ਰਹਿ ਕੇ ਕਰਨਾ ਪੈਣਾ ਆਪਣਾ ਕੰਮ, that's it. ਆਪਦੇ ਕੰਮ ਤੇ ਫੋਕਸ ਕਰੋ, ਚੰਗਾ ਮਾੜਾ ਸਭ ਉਹਦੇ ਹੱਥ ਰਹਿ।